ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਦਦ ਨਾਲ ਸਾਰੇ ਭਾਰਤੀਆਂ ਨੂੰ ਜਿਹੜੇ ਵਿਸ਼ਵ ਦੇ ਜਿਸ ਵੀ ਕੋਨੇ 'ਚ ਬੈਠੇ ਬਸੇ ਹੋਣੇ ਔਰ ਸਨਾਤਨ ਪ੍ਰੇਮੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਜਿਹੜੇ ਮੰਦਰ ਦਾ ਸੁਪਨਾ 450 ਸਾਲ ਤੋਂ ਇੰਤਜ਼ਾਰ ਉਹ ਕਰ ਰਹੇ ਸੀ ਅੱਜ ਉਹ ਪੂਰਨ ਹੋਣ ਜਾ ਰਿਹਾ 22 ਤਰੀਕ ਨੂੰ ਔਰ ਕੇਵਲ ਸੁਪਨਾ ਹੀ ਨਹੀਂ ਪੂਰਾ ਹੋਣ ਜਾ ਰਿਹਾ ਜਿਸ RAM ਰਾਜ ਦੀ ਅਸੀਂ ਕਹਾਣੀਆਂ 'ਚ ਪੜਦੇ ਸੀ ਕਿਤਾਬਾਂ 'ਚ ਪੜਦੇ ਸੀ ਤੁਸੀਂ ਦੇਖਿਆ ਹੋਣਾ ਕਿ ਅੱਜ ਕੇਵਲ ਇੱਕ ਮੰਦਰ ਬਣਨ ਦੇ ਨਾਲ ਮੰਦਰ ਜੇ ਮੂਰਤੀ ਦਾ ਅਵਰਣ ਹੋਣ ਦੇ ਨਾਲ ਹਿੰਦੁਸਤਾਨ ਦੇ ਹਰ ਵਰਗ ਨੇ ਹਰ ਜਾਤੀ ਵਾਦਰੀ ਨੇ ਬੜਾ ਵੱਡਾ ਸਵਾਗਤ ਕੀਤਾ ਹੈ ਔਰ ਅੱਜ ਇੱਕ ਜੁਟਤਾ ਔਰ ਏਕਤਾ ਦਾ ਪਾਠ ਜਿਹੜਾ ਆ ਆ ਰਾਮ ਜਨਮ ਦੇ ਆਗਮਨ ਦੇ ਮੰਦਰ ਦੇ ਆਗਮਨ ਦੇ ਉੱਪਰ ਧਰਤੀ ਦੇ ਹਰ ਕੋਨੇ ਤੇ ਦਿਖ ਰਿਹਾ ਸੋ ਅੱਜ ਉਸੇ ਪ੍ਰਿਆਸ ਨੂੰ ਅੱਗੇ ਵਧਾਉਂਦੇ ਹੋਏ ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਦੁਨੀਆ ਦੀ ਸਾਇੰਸ ਹੈ ਉਹਦਾ ਜਨਮਦਾਤਾ ਭਾਰਤ ਹੈ ਔਰ ਭਾਰਤ ਜਿਹੜਾ ਹੈ ਉਹਨੇ ਜਿੱਥੇ ਦੁਨੀਆ ਨੂੰ ਸਾਇੰਸ ਦੇ ਅੰਦਰ ਜਿਹੜਾ ਆ ਗੁਰੂ ਬਣਿਆ ਹੈ ਭਾਰਤ ਨੂੰ ਦੁਨੀਆ ਨੇ ਉੱਥੇ ਇਹ ਵੀ ਗੱਲ ਹੈ ਕਿ ਸਾਡੇ ਮਹਾਰਿਸ਼ੀਆਂ ਨੇ ਜਿਹੜੇ ਦਿਨ ਹ ਉਹਨਾਂ ਨੂੰ ਮਨਾਉਣ ਦਾ ਜਿਹੜਾ ਤਰੀਕਾ ਆ ਪद्धति ਆ ਉਹ ਵੀ ਸਾਨੂੰ ਸਿਖਾਈ ਆ ਸੋ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਦੀਵਾਲੀ ਸਵਦੇਸ਼ੀ ਮੰਨੇ ਉਸ ਕਰਕੇ ਅੱਜ ਪ੍ਰਯਾਸ ਕੀਤਾ ਕਿ ਛੋਟੇ-ਛੋਟੇ ਦੁਕਾਨਦਾਰਾਂ ਤੋਂ ਦੀਵੇ ਲੈ ਕੇ ਖਰੀਦ ਕੇ ਦੇਸੀ ਘੇ ਦੀ ਜੋਤ ਦੇ ਨਾਲ ਜਿਹੜੀ ਆ ਅਸੀਂ ਉਹਨੂੰ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਆਓ ਆਪਣੇ ਦੀਵੇ ਨਾ ਬਣਾਈਏ ਇਹਦੇ ਦੋ ਫਾਇਦੇ ਹੋਣਗੇ ਪਹਿਲਾਂ ਤਾਂ ਉਹ ਦੁਕਾਨਦਾਰ ਜਿਹੜੇ ਨੇ ਛੋਟੇ ਵਪਾਰੀ ਨੇ ਉਹ ਸਮਰੁੱਧ ਹੋਣਗੇ ਉਹਦੇ ਨਾਲ-ਨਾਲ ਜਿਹੜਾ ਸਾਡਾ ਵਾਤਾਵਰਨ ਆ ਜਿਹਦੇ ਅੰਦਰ ਤੁਸੀਂ ਪਿੱਛੇ ਦੇਖਿਆ ਉਹਨਾਂ ਕੋਵਿਡ ਵਰਗੀ ਬਿਮਾਰੀ ਆਈ ਹੈ ਜਿੱਦਾਂ ਜਿੰਨੇ ਵੀ ਬੈਕਟੀਰੀਆਜ਼ ਨੇ ਜਦੋਂ ਇਹ ਦੇਸੀ ਕੇ ਚੱਲੇਗਾ ਸਰੋਂ ਦਾ ਤੇਲ ਚੱਲੇਗਾ ਤਾਂ ਉਹਨਾਂ ਬੈਕਟੀਰੀਆ ਦਾ ਵੀ ਨਾਸ ਹੋਏਗਾ ਔਰ ਇਹੀ ਭਗਵਾਨ ਰਾਮ ਦੇ ਰਾਮ ਰਾਜੇ ਆਉਣ ਦੀ ਨਿਸ਼ਾਨੀ ਹੋਏਗੀ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਇਹਦਾ ਬਿਆਨ ਨਹੀਂ ਕੀਤਾ ਜਾ ਸਕਦਾ ਲਫ਼ਜ਼ਾਂ ਦੇ ਵਿੱਚ ਹਰ ਘਰ ਰਾਮੇ ਹੋਇਆ ਪਿਆ ਵਾਤਾਵਰਣ ਹੀ ਰਾਮੇ ਹੋਇਆ ਪਿਆ ਹਰ ਕੋਈ ਰਾਮ ਲਾਲਾ ਨੂੰ ਦੇਖਣ ਵਾਸਤੇ ਤਰਸ ਰਿਹਾ ਹੈ ਕਿ ਕਦੋਂ ਜਾ ਕੇ ਦਰਸ਼ਨ ਕਰੀਏ ਤੇ ਐਸੇ ਉਪਲਖ ਦੇ ਵਿੱਚ ਅੱਜ ਛੋਟਾ ਜਿਹਾ ਲੰਗਰ ਲਗਾਇਆ ਗਿਆ ਦੀਵਿਆਂ ਦਾ ਤੇ ਜੋਤਾਂ ਦਾ ਸਾਰੇ ਉਹਨੂੰ ਜੈ ਸ਼੍ਰੀ ਰਾਮ ਜੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਦਦ ਦੇ ਨਾਲ ਸਾਰੇ ਭਾਰਤੀਆਂ ਨੂੰ ਜਿਹੜੇ ਵਿਸ਼ਵ ਦੇ ਜਿਸ ਵੀ ਕੋਨੇ 'ਚ ਬੈਠੇ ਬਸੇ ਹੋਣੇ ਔਰ ਸਨਾਤਨ ਪ੍ਰੇਮੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਜਿਹੜੇ ਮੰਦਰ ਦਾ ਸੁਪਨਾ 450 ਸਾਲ ਤੋਂ ਇੰਤਜ਼ਾਰ ਉਹ ਕਰ ਰਹੇ ਸੀ ਅੱਜ ਉਹ ਪੂਰਨ ਹੋਣ ਜਾ ਰਿਹਾ 22 ਤਰੀਕ ਨੂੰ ਔਰ ਕੇਵਲ ਸੁਪਨਾ ਹੀ ਨਹੀਂ ਪੂਰਾ ਹੋਣ ਜਾ ਰਿਹਾ ਜਿਸ RAM ਰਾਜ ਦੀ ਅਸੀਂ ਕਹਾਣੀਆਂ 'ਚ ਪੜਦੇ ਸੀ ਕਿਤਾਬਾਂ 'ਚ ਪੜਦੇ ਸੀ ਤੁਸੀਂ ਦੇਖਿਆ ਹੋਣਾ ਕਿ ਅੱਜ ਕੇਵਲ ਇੱਕ ਮੰਦਰ ਬਣਨ ਦੇ ਨਾਲ ਮੰਦਰ ਜੇ ਮੂਰਤੀ ਦਾ ਔਰਣ ਹੋਣ ਦੇ ਨਾਲ ਹਿੰਦੁਸਤਾਨ ਦੇ ਹਰ ਵਰਗ ਨੇ ਹਰ ਜਾਤੀਵਾਦੀ ਨੇ ਬੜਾ ਵੱਡਾ ਸਵਾਗਤ ਕੀਤਾ ਹੈ ਔਰ ਅੱਜ ਇੱਕ ਜੁਟਤਾ ਔਰ ਏਕਤਾ ਦਾ ਪਾਠ ਜਿਹੜਾ ਆ ਰਾਮ ਜਨੂ ਦੇ ਆਗਮਨ ਦੇ ਮੰਦਰ ਦੇ ਆਗਮਨ ਦੇ ਉੱਪਰ ਧਰਤੀ ਦੇ ਹਰ ਕੋਨੇ ਤੇ ਦਿਖ ਰਿਹਾ ਸੋ ਅੱਜ ਉਸੇ ਪ੍ਰਿਆਸ ਨੂੰ ਅੱਗੇ ਵਧਾਉਂਦੇ ਹੋਏ ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਦੁਨੀਆ ਦੀ ਸਾਇੰਸ ਹੈ ਉਹਦਾ ਜਨਮਦਾਤਾ ਭਾਰਤ ਹੈ ਔਰ ਭਾਰਤ ਜਿਹੜਾ ਹੈ ਉਹਨੇ ਜਿੱਥੇ ਦੁਨੀਆ ਨੂੰ ਸਾਇੰਸ ਦੇ ਅੰਦਰ ਜਿਹੜਾ ਆ ਗੁਰੂ ਬਣਿਆ ਹੈ ਉਹ ਭਾਰਤ ਨੂੰ ਦੁਨੀਆ ਨੇ ਉੱਥੇ ਇਹ ਵੀ ਗੱਲ ਹੈ ਕਿ ਸਾਡੇ ਮਹਾਰਿਸ਼ੀਆਂ ਨੇ ਜਿਹੜੇ ਦਿਨ ਆ ਉਹਨਾਂ ਨੂੰ ਮਨਾਉਣ ਦਾ ਜਿਹੜਾ ਤਰੀਕਾ ਆ ਪद्धति ਆ ਉਹ ਵੀ ਸਾਨੂੰ ਸਿਖਾਈ ਹੈ ਸੋ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਦੀਵਾਲੀ ਸਵਦੇਸ਼ੀ ਮੰਨੇ ਉਸ ਕਰਕੇ ਅੱਜ ਪ੍ਰਯਾਸ ਕੀਤਾ ਕਿ ਛੋਟੇ-ਛੋਟੇ ਦੁਕਾਨਦਾਰਾਂ ਤੋਂ ਦੀਵੇ ਲੈ ਕੇ ਖਰੀਦ ਕੇ ਦੇਸੀ ਘੇ ਦੀ ਜੋਤ ਦੇ ਨਾਲ ਜਿਹੜੀ ਆ ਅਸੀਂ ਉਹਨੂੰ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਆਓ ਆਪਣੇ ਦੀਵੇ ਨਾ ਬਣਾਈਏ ਇਹਦੇ ਦੋ ਫਾਇਦੇ ਹੋਣਗੇ ਪਹਿਲਾ ਤਾਂ ਉਹ ਦੁਕਾਨਦਾਰ ਜਿਹੜੇ ਨੇ ਛੋਟੇ ਵਪਾਰੀ ਨੇ ਉਹ ਸਮਰੁੱਧ ਹੋਣਗੇ ਉਹਦੇ ਨਾਲ-ਨਾਲ ਜਿਹੜਾ ਸਾਡਾ ਵਾਤਾਵਰਨ ਹੈ ਇਹਦੇ ਅੰਦਰ ਤੁਸੀਂ ਪਿੱਛੇ ਦੇਖਿਆ ਉਹਨਾਂ ਕੋਵਿਡ ਵਰਗੀ ਬਿਮਾਰੀ ਆਈ ਹੈ ਜਿੱਦਾਂ ਜਿੰਨੇ ਵੀ ਬੈਕਟੀਰੀਆਜ਼ ਨੇ ਜਦੋਂ ਇਹ ਦੇਸੀ ਕੇ ਚੱਲੇਗਾ ਸਰੋਂ ਦਾ ਤੇਲ ਚੱਲੇਗਾ ਤਾਂ ਉਹਨਾਂ ਬੈਕਟੀਰੀਆ ਦਾ ਵੀ ਨਾਸ਼ ਹੋਏਗਾ ਔਰ ਇਹੀ ਭਗਵਾਨ ਰਾਮ ਦੇ ਰਾਮ ਰਾਜੇ ਆਉਣ ਦੀ ਨਿਸ਼ਾਨੀ ਹੋਏਗੀ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਇਹਦਾ ਬਿਆਨ ਨਹੀਂ ਕੀਤਾ ਜਾ ਸਕਦਾ ਲਫ਼ਜ਼ਾਂ ਦੇ ਵਿੱਚ ਹਰ ਘਰ ਰਾਮ ਮੇ ਹੋਇਆ ਪਿਆ ਵਾਤਾਵਰਣ ਹੀ ਰਾਮ ਮੇ ਹੋਇਆ ਪਿਆ ਹਰ ਕੋਈ ਰਾਮ ਲਾਲਾ ਨੂੰ ਦੇਖਣ ਵਾਸਤੇ ਤਰਸ ਰਿਹਾ ਹੈ ਕਿ ਕਦੋਂ ਜਾ ਕੇ ਦਰਸ਼ਨ ਕਰੀਏ ਤੇ ਐਸੇ ਉਪਲਖ ਦੇ ਵਿੱਚ ਅੱਜ ਛੋਟਾ ਜਿਹਾ ਲੰਗਰ ਲਗਾਇਆ ਗਿਆ ਦੀਵਿਆਂ ਦਾ ਤੇ ਜੋਤਾਂ ਦਾ ਸਾਰੇ ਉਹਨੂੰ જય શ્રી ਰਾਜ